ਤੁਹਾਡਾ ਸਾਰਿਆਂ ਦਾ I T electrician Sangrur channel ਤੇ ਬਹੁਤ ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤਾ ਗਿਆ ਬੈਲ ਆਈਕਨ ਪ੍ਰੈਸ ਕਰ ਲੈਣ, ਤਾਂ ਜੋ ਉਸ ਨੂੰ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਸੋ ਆਪਾਂ ਅੱਜ ਗੱਲ ਕਰਾਂਗੇ ਥ੍ਰੀ ਫੇਸ ਐਨਰਜੀ ਮੀਟਰ ਦੇ ਬਾਰੇ, ਉਹਦੇ ਕਨੈਕਸ਼ਨ ਦੇ ਬਾਰੇ ਜਾਣਕਾਰੀ ਲਵਾਂਗੇ ਆਪਾਂ। ਥ੍ਰੀ ਫੇਸ ਜਿਹੜਾ ਐਨਰਜੀ ਮੀਟਰ ਹੈਗਾ, ਠੀਕ ਹੈ, ਆਪਣੇ ਘਰਾਂ ਦੇ ਜਾਂ ਫੈਕਟਰੀਆਂ ਦੇ ਬਾਹਰ ਲੱਗਦਾ ਹੈਗਾ ਜਿਹੜਾ ਥ੍ਰੀ ਫੇਸ ਐਨਰਜੀ ਮੀਟਰ ਹੈਗਾ, ਠੀਕ ਹੈ, ਉਹਦੇ ਬਾਰੇ ਆਪਾਂ ਉਹਦੇ ਕਨੈਕਸ਼ਨਾਂ ਬਾਰੇ ਅੱਜ ਜਾਣਕਾਰੀ ਲਵਾਂਗੇ, ਠੀਕ ਹੈ ਨਾ, ਵੀ ਕਿਵੇਂ ਉਹਦੇ ਕਨੈਕਸ਼ਨ ਹੁੰਦੇ ਨੇਗੇ। ਆਹ ਡਾਇਗਰਾਮ ਦੇ ਵਿੱਚ ਇਹ ਤੁਹਾਨੂੰ ਦਿਖ ਰਿਹਾ ਹੈਗਾ ਜਿਹੜਾ ਥ੍ਰੀ ਫੇਸ ਐਨਰਜੀ ਮੀਟਰ ਹੈਗਾ, okay, three phase energy meter ਹੈਗਾ। ਚਲੋ ਦੇਖਦੇ ਹਾਂ ਆਪਾਂ ਇਹਦੇ ਕਨੈਕਸ਼ਨ ਆਪਾਂ ਕਿਵੇਂ ਕਰਨੇ ਨੇਗੇ, ਠੀਕ ਹੈ ਨਾ। ਕਾਫੀ ਬੱਚਿਆਂ ਦੇ ਡਾਊਟ ਸੀਗੇ ਵੀ ਸਰ ਇੱਕ ਵੀਡੀਓ ਬਣਾ ਦਿਓ, ਤਾਂ ਕਰਕੇ ਮੈਂ ਵੀਡੀਓ ਬਣਾ ਰਿਹਾ ਹੈਗਾ ਕਿੱਦਾਂ ਕਿੱਦਾਂ ਆਪਾਂ ਇਹਦੇ ਕਨੈਕਸ਼ਨ ਜਿਹੜੇ ਕਰਨੇ ਨੇ, ਠੀਕ ਹੈ। ਤਾਂ ਨੀਚੇ ਜਿਹੜੀ ਇਹਦੀ ਜਿੱਥੇ ਆਪਾਂ ਵਾਇਰਿੰਗ ਕਰਨੀ ਹੁੰਦੀ ਹੈ ਨਾ, ਇਸ ਤਰ੍ਹਾਂ ਬਣੀ ਹੁੰਦੀ ਹੈਗੀ, ਠੀਕ ਹੈ ਨਾ। ਇਹਨਾਂ ਦੇ ਵਿੱਚ ਆਪਾਂ ਨੇ ਵਾਇਰਿੰਗ ਕਰਨੀ ਹੁੰਦੀ ਹੈਗੀ ਆਹ ਚੀਜ਼ਾਂ ਦੇ ਵਿੱਚ। ਇੱਥੇ ਨਾ ਆਹ ਚੀਜ਼ਾਂ ਤੇ ਵਾਇਰਿੰਗ ਕਰਨੀ ਹੁੰਦੀ ਆਪਾਂ ਨੇ, ਹਨਾ, ਇਹਨਾਂ 'ਚ ਤਾਰਾਂ ਕੱਸਣੀਆਂ ਹੁੰਦੀਆਂ ਨੇ ਇਹਨਾਂ ਦੇ ਵਿੱਚ, ਸਾਰਿਆਂ ਦੇ ਵਿੱਚ, ਠੀਕ ਹੈ। ਤਾਂ ਇਹਨਾਂ ਦੇ ਨਿਚਲੇ ਪਾਸੇ ਨਾ ਇੱਥੇ ਜੇ, ਠੀਕ ਹੈ, ਇੱਥੇ ਜੇ ਜਿਹੜੇ ਮੈਂ ਆਹ ਪੁਆਇੰਟ ਲਿਖੇ ਨੇ ਸਾਰੇ, ਇਹ ਪੁਆਇੰਟ ਲਿਖੇ ਹੁੰਦੇ ਨੇਗੇ, ਠੀਕ ਹੈ। ਜਿੱਥੇ ਸਕਰੂ ਕੱਸਣੇ ਹੁੰਦੇ ਹੈਗੇ ਨਾ ਨੀਚੇ, ਥੋੜ੍ਹਾ ਜਿਹਾ ਨੀਚੇ ਤੇ ਆਪਣੇ ਤਾਰ ਪਾਉਣੀ ਹੁੰਦੀ ਹੈ, ਠੀਕ ਹੈ, ਉੱਥੇ ਨਾ ਆਹ ਪੁਆਇੰਟ ਲਿਖੇ ਹੁੰਦੇ ਨੇਗੇ, ਜਿਵੇਂ ਵਨ ਐਸ ਲਿਖਿਆ ਹੋਊਗਾ, ਫਿਰ ਵਨ ਐਲ ਲਿਖਿਆ ਹੋਊਗਾ, ਫਿਰ ਟੂ ਐਸ ਲਿਖਿਆ ਹੋਊਗਾ, ਟੂ ਐਲ ਲਿਖਿਆ ਹੋਊਗਾ, ਫਿਰ ਥ੍ਰੀ ਐਸ ਲਿਖਿਆ ਹੋਊਗਾ, ਫਿਰ ਥ੍ਰੀ ਐਲ ਲਿਖਿਆ ਹੋਊਗਾ, ਫਿਰ ਜ਼ੀਰੋ ਐਸ ਲਿਖਿਆ ਹੋਊਗਾ, ਫਿਰ ਜ਼ੀਰੋ ਐਲ ਲਿਖਿਆ ਹੋਊਗਾ, ਠੀਕ ਹੈ ਨਾ। ਐਸ ਦਾ ਮਤਲਬ ਕੀ ਹੈ ਸਪਲਾਈ, ਐਲ ਦਾ ਮਤਲਬ ਕੀ ਹੈ ਲੋਡ, ਓਕੇ। ਪਹਿਲਾ ਜਿਹੜਾ ਸਾਡਾ ਫੇਸ ਹੈਗਾ ਆਰ ਫੇਸ, ਓਕੇ ਜੀ, ਉਸ ਤੋਂ ਬਾਅਦ ਚੋਂ ਵਾਈ ਫੇਸ, ਓਕੇ, ਉਸ ਤੋਂ ਬਾਅਦ ਚੋਂ ਕੀ ਹੈ ਜੀ ਬਲੂ ਫੇਸ, ਨਹੀਂ ਸੌਰੀ ਆਪਾਂ ਗਲਤ ਹੋ ਗਿਆ, ਇੱਕ ਮਿੰਟ ਇੱਕ ਮਿੰਟ ਇਕੱਠੀ ਕਰਕੇ ਫੇਸ, ਠੀਕ ਹੈ। ਪਹਿਲਾਂ ਐਸ ਤੇ ਕੀ ਆਊਗਾ, ਆਰ ਆਊਗਾ, ਦੂਜੇ ਐਸ ਤੇ ਕੀ ਆਊਗਾ ਸਾਡਾ ਵਾਈ ਫੇਸ ਆਊਗਾ, ਤੀਸਰੇ ਐਸ ਤੇ ਆਊਗਾ ਸਾਡੇ ਕੋਲੇ ਬਲੂ ਫੇਸ, ਠੀਕ ਹੈ। ਉਸ ਤੋਂ ਬਾਅਦ ਚੋਂ ਥੋੜ੍ਹਾ ਜਿਹਾ ਸਪੇਸ ਘੱਟ ਗਈ ਹੈ ਨਾ, ਚਲੋ ਠੀਕ ਹੈ। ਪਹਿਲੇ ਇਸ ਤੇ ਆਰ ਫੇਸ ਆ ਗਿਆ, ਦੂਜੇ ਐਸ ਤੇ ਵਾਈ ਫੇਸ ਆ ਗਿਆ, ਤੀਜੇ ਐਸ ਤੇ ਕੀ ਹੈਗਾ? ਵੀ ਫੇਸ ਆ ਗਿਆ, ਠੀਕ ਹੈ। ਹੁਣ ਵਨ ਐਲ ਦੀ ਜਗ੍ਹਾ ਤੇ ਕੀ ਆ ਜਾਊਗਾ ਸਾਡੇ ਕੋਲੇ? ਇੱਥੇ ਵੀ ਆਰ ਫੇਸ ਆਊਗਾ, ਠੀਕ ਹੈ। ਦੋ ਐਲ ਤੇ ਕੀ ਆਊਗਾ ਸਾਡੇ ਕੋਲੇ? ਯੈਲੋ ਫੇਸ ਆਊਗਾ। ਤਿੰਨ ਐਲ ਤੇ ਕੀ ਆਊਗਾ ਸਾਡੇ ਕੋਲੇ? ਬੀ ਫੇਸ ਆਊਗਾ, ਠੀਕ ਹੈ। ਜਿਹੜੇ ਹੈ ਜ਼ੀਰੋ ਐਸ ਹੈਗਾ, ਠੀਕ ਹੈ, ਇੱਥੇ ਕੀ ਆਊਗਾ ਸਾਡੇ ਕੋਲੇ? ਨਿਊਟਰਲ ਆਊਗਾ, ਓਕੇ। ਇੱਥੇ ਵੀ ਨਿਊਟਰਲ ਸਪਲਾਈ ਆਊਗੀ ਸਾਡੇ ਕੋਲੇ, ਠੀਕ ਹੈ ਜੀ। ਹੁਣ ਇਹਨਾਂ ਦਾ ਮਤਲਬ ਕੀ ਹੈਗਾ, ਠੀਕ ਹੈ? One S, one L, two S, two L ਦਾ, ਥ੍ਰੀ ਐਸ, ਥ੍ਰੀ। ਵਨ ਐਸ ਤੇ ਕੀ ਆਊਗਾ ਸਾਡਾ? ਸਪਲਾਈ ਆਊਗੀ ਜਿਹੜੀ, ਠੀਕ ਹੈ, ਐਂਟਰ ਕਰੂਗੀ ਜਿਹੜੀ ਸਪਲਾਈ ਵਨ ਐਸ ਤੇ ਆਰ ਫੇਸ, ਠੀਕ ਹੈ। ਵਨ ਐਲ ਦਾ ਮਤਲਬ ਕੀ ਹੈਗਾ? ਜਿਹੜੀ ਸਪਲਾਈ ਸਾਡੀ ਬਾਹਰ ਜਾਊਗੀ, ਠੀਕ ਹੈ, ਆਰ ਫੇਸ ਜਿਹੜਾ ਬਾਹਰ ਜਾਊਗਾ। ਟੂ ਐਸ ਤੇ ਕੀ ਹੈ? ਜਿਹੜਾ ਯੈਲੋ ਫੇਸ ਹੈ ਐਂਟਰ ਕਰੂਗਾ। ਟੂ ਐਲ ਤੇ ਕੀ ਹੈਗਾ? ਜਿਹੜਾ ਯੈਲੋ ਫੇਸ ਸਾਡਾ ਬਾਹਰ ਨਿਕਲੂਗਾ। ਥ੍ਰੀ ਐਸ ਤੇ ਕੀ ਹੈ? ਸਾਡਾ ਜਿਹੜਾ ਬਲੂ ਫੇਸ ਹੈ ਐਂਟਰ ਕਰੂਗਾ। ਥ੍ਰੀ ਐਲ ਤੇ ਜਿਹੜਾ ਬਲੂ ਫੇਸ ਸਾਡਾ ਉਹ ਕੀ ਹੋਊਗਾ? ਬਲੂ ਤਾਰ ਹੈ ਜਿਹੜੀ ਉਹ ਬਾਹਰ ਜਾਊਗੀ। ਜ਼ੀਰੋ ਐਸ ਤੇ ਕੀ ਹੈਗਾ? ਨਿਊਟਰਲ ਹੈ ਜਿਹੜੀ ਸਾਡੀ ਉਹ ਐਂਟਰ ਕਰੂਗੀ, ਠੀਕ ਹੈ। ਜ਼ੀਰੋ ਐਲ ਤੇ ਨਿਊਟਰਲ ਹੈ ਜਿਹੜੀ ਉਹ ਬਾਹਰ ਜਾਊਗੀ, ਠੀਕ ਹੈ। ਇਹ ਇੱਧਰ ਨੂੰ ਜਾਣਗੇ ਬਾਹਰ ਨੂੰ ਨਿਊਟਰਲ ਆ, ਠੀਕ ਹੈ। ਇੱਕ ਸਾਡੇ ਕੋਲੇ ਜਾਊਗੀ ਬਲੂ ਇੱਥੋਂ, ਓਕੇ। ਇੱਕ ਸਾਡੇ ਕੋਲ ਜਾਊਗੀ ਵਾਈ, ਠੀਕ ਹੈ ਨਾ। ਇੱਕ ਜਾਊਗਾ ਸਾਡਾ ਆਰ ਫੇਸ ਇੱਧਰ ਨੂੰ। ਤਾਂ ਕਹਿਣ ਦਾ ਮਤਲਬ ਜਿਹੜੇ ਸਾਡੇ ਕੋਲੇ ਐਸ ਹੈਗਾ, ਐਸ ਦਾ ਮਤਲਬ ਕੀ ਹੈ? ਸਪਲਾਈ, ਠੀਕ ਹੈ। ਐਸ ਦਾ ਮਤਲਬ ਕੀ ਹੈ? ਸਪਲਾਈ ਜਿਹੜੀ ਸਾਡੀ ਆ ਰਹੀ ਹੈ ਸਪਲਾਈ, ਜਿਹਨੂੰ ਅਸੀਂ ਕਹਾਂਗੇ ਇਨਪੁੱਟ, ਠੀਕ ਹੈ। ਇਨਪੁੱਟ ਦਾ ਪਹਿਲਾਂ ਫੇਸ ਆਰ ਫੇਸ ਜੁੜੂਗਾ, ਫਿਰ ਇਨਪੁੱਟ ਦਾ ਵਾਈ ਫੇਸ ਜੁੜੂਗਾ ਟੂ ਐਸ ਦੇ ਵਿੱਚ, ਥ੍ਰੀ ਐਸ ਦੇ ਵਿੱਚ ਇਨਪੁੱਟ ਦਾ ਬਲੂ ਫੇਸ ਜੁੜੂਗਾ। ਫਿਰ ਜਿਹੜੀ ਸਾਡੇ ਕੋਲ ਜ਼ੀਰੋ ਐਸ ਦੇ ਜਿਹੜੀ ਨਿਊਟਰਲ ਇਨਕਮਿੰਗ ਨਿਊਟਰਲ ਹੈਗੀ, ਠੀਕ ਹੈ, ਇਨਪੁੱਟ ਨਿਊਟਰਲ ਹੈਗੀ, ਉਹ ਜੁੜੂਗੀ। ਉਸ ਤੋਂ ਬਾਅਦ ਚੋਂ ਵਨ ਐਲ ਤੇ ਆਰ ਫੇਸ ਜਿਹੜਾ ਆਊਟਪੁੱਟ ਵਾਲਾ ਹੈਗਾ, ਠੀਕ ਹੈ, ਆਊਟਪੁੱਟ ਵਾਲਾ ਹੈਗਾ। ਟੂ ਐਲ ਤੇ ਵਾਈ ਫੇਸ ਆਊਟਪੁੱਟ ਵਾਲਾ, ਥ੍ਰੀ ਐਲ ਤੇ ਬਲੂ ਫੇਸ ਹੈਗਾ ਆਊਟਪੁੱਟ ਵਾਲਾ, ਜ਼ੀਰੋ ਐਲ ਤੇ ਨਿਊਟਰਲ ਪੁਆਇੰਟ ਹੈ ਜਿਹੜਾ ਸਪਲਾਈ ਵਾਲਾ ਸਾਡਾ, ਸੌਰੀ ਲੋਡ ਵਾਲਾ ਹੈਗਾ, ਠੀਕ ਹੈ। ਐਲ ਦਾ ਮਤਲਬ ਕੀ ਹੈ? ਲੋਡ ਹੈਗਾ, ਠੀਕ ਹੈ। ਇਹ ਵੀ ਗੱਲ ਨੋਟ ਕਰ ਦਿਓ, ਐਲ ਦਾ ਮਤਲਬ ਕੀ ਹੈ? ਲੋਡ ਹੈ। ਐਸ ਦਾ ਮਤਲਬ ਕੀ ਹੁੰਦਾ ਹੈਗਾ? ਸਪਲਾਈ ਜਿਹੜੀ ਸਾਡੀ ਆ ਰਹੀ ਹੈ, ਇਨਪੁੱਟ ਹੈ, ਠੀਕ ਹੈ। ਐਲ ਦਾ ਮਤਲਬ ਕਿ ਲੋਡ ਹੈ, ਜਿਹੜੀ ਸਾਡੀ ਆਊਟਪੁੱਟ ਹੈ, ਠੀਕ ਹੈ। ਇਹ ਕਨੈਕਸ਼ਨ ਹੁੰਦੇ ਨੇ ਥ੍ਰੀ ਫੇਸ ਮੀਟਰ ਦੇ ਵਿੱਚ, ਠੀਕ ਹੈ। ਇੱਕ ਫੇਸ ਇੱਕ ਸਪਲਾਈ ਵਾਲਾ, ਇੱਕ ਲੋਡ ਵਾਲਾ ਫੇਸ, ਠੀਕ ਹੈ। ਇੱਕ ਸਪਲਾਈ ਵਾਲਾ, ਇੱਕ ਲੋਡ, ਇੱਕ ਸਪਲਾਈ, ਇੱਕ ਲੋਡ ਕਨੈਕਸ਼ਨ, ਦੋ ਤਾਰਾਂ ਨਿਕਲਦੀਆਂ ਨੇ, ਠੀਕ ਹੈ, ਇਹਨਾਂ ਦੇ ਵਿੱਚ, ਪੁਆਇੰਟਾਂ ਦੇ ਵਿੱਚ। ਹੁਣ ਮੈਂ ਤੁਹਾਨੂੰ ਇੱਕ ਇੱਕ ਚੀਜ਼ ਹੋਰ ਦਿਖਾਉਣਾ ਉੱਪਰਲੇ ਪਾਸੇ ਲਿਆ ਕੇ, ਠੀਕ ਹੈ। ਉਹ ਵੀ ਦੇਖ ਲਓ ਤੁਸੀਂ ਵੀ ਕਿੱਥੇ ਲਿਖਿਆ ਹੁੰਦਾ ਹੈਗਾ, ਠੀਕ ਹੈ। ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਇਹਦੇ ਵਿੱਚ, ਠੀਕ ਹੈ ਨਾ। ਜਿਵੇਂ ਆਹ ਕਨੈਕਸ਼ਨ ਕੀਤੇ ਹੋਏ ਨੇ ਨਾ, ਇੱਥੇ ਵਨ ਐਸ ਲਿਖਿਆ ਹੈਗਾ, ਠੀਕ ਹੈ। ਆਹ ਉਰੇ ਕੀ ਵਨ ਐਸ ਲਿਖਿਆ ਇੱਥੇ, ਇੱਥੇ ਵਨ ਐਲ ਲਿਖਿਆ ਹੈਗਾ, ਇੱਥੇ ਟੂ ਐਸ ਲਿਖਿਆ ਹੈਗਾ, ਇੱਥੇ ਟੂ ਐਲ ਲਿਖਿਆ ਹੈਗਾ, ਠੀਕ ਹੈ। ਇੱਥੇ ਸਾਡੇ ਕੋਲੇ ਲਿਖਿਆ ਉਹਨੇ ਥ੍ਰੀ ਐਸ, ਠੀਕ ਹੈ, ਇੱਥੇ ਥ੍ਰੀ ਐਲ ਲਿਖਿਆ ਹੈਗਾ, ਇੱਥੇ ਜ਼ੀਰੋ ਐਸ ਲਿਖਿਆ, ਇੱਥੇ ਜ਼ੀਰੋ ਐਲ ਲਿਖਿਆ ਹੈ, ਨਹੀਂ ਹੈ, ਠੀਕ ਹੈ। ਇਸ ਤਰ੍ਹਾਂ ਲਿਖਿਆ ਹੁੰਦਾ ਹੈਗਾ ਕਾਲੀ ਜਿਹੀ ਪੱਟੀ ਦੇ ਉੱਤੇ, ਓਕੇ। ਉਸ ਤੋਂ ਬਾਅਦ ਚੋਂ ਰੈੱਡ ਹੈਗਾ, ਯੈਲੋ ਹੈਗਾ, ਆਹ ਬਲੂ ਹੈਗਾ ਸਾਡਾ, ਠੀਕ ਹੈ। ਇੱਥੇ ਉਹਨੇ ਗ੍ਰੀਨ ਲਗਾ ਰੱਖੀ ਹੈ ਨਿਊਟਰਲ ਵਾਸਤੇ, ਠੀਕ ਹੈ। ਜਿਹੜੀਆਂ ਆਹ ਪੱਤੀਆਂ ਹੁੰਦੀਆਂ ਨੇਗੀਆਂ, ਠੀਕ ਹੈ, ਇੱਥੇ ਤੁਸੀਂ ਅਰਥਿੰਗ ਵਾਲੀ ਵੀ ਜੋੜ ਸਕਦੇ ਹੋ ਆਹ ਪੱਤੀਆਂ ਤੇ, ਠੀਕ ਹੈ, ਜਾਂ ਨਿਊਟਰਲ ਜਾਂ ਅਰਥਿੰਗ ਵਾਸਤੇ ਵੀ ਤੁਸੀਂ ਇਹਨਾਂ ਦੇ ਵਿੱਚ ਕਨੈਕਸ਼ਨ ਕਰ ਸਕਦੇ ਹੋ, ਠੀਕ ਹੈ। ਜੇ ਡਬਲ ਅਰਥਿੰਗ ਕਰਨੀ ਹੈ, ਟ੍ਰਿਪਲ ਅਰਥਿੰਗ ਕਰਨੀ ਹੈ ਤਿੰਨੇ ਫੇਸਾਂ ਨੂੰ, ਠੀਕ ਹੈ ਨਾ, ਤਾਂ ਤੁਸੀਂ ਤਿੰਨ ਅਰਥਿੰਗ, ਇੱਕ ਅਰਥਿੰਗ, ਦੋ ਅਰਥਿੰਗ ਇਹਨਾਂ ਦੇ ਵਿੱਚ ਕਰ ਸਕਦੇ ਹੋ, ਜਿਹੜੀਆਂ ਆਹ ਪੱਤੀਆਂ ਨੇਗੀਆਂ ਵਿਚਾਲੜੀਆਂ, ਓਕੇ, ਠੀਕ ਹੈ ਜੀ। ਚਲੋ, ਇਹ ਸੀਗੇ ਆਪਣੇ, ਹੈ ਨਾ, ਥ੍ਰੀ ਫੇਜ਼ ਦੇ ਕਨੈਕਸ਼ਨ। ਜੇ ਸਿੰਗਲ ਫੇਜ਼ ਦੇ ਵੀ ਤੁਸੀਂ ਕਹਿੰਦੇ ਹੋ ਤਾਂ ਕਮੈਂਟ ਕਰ ਦਿਓ, ਮੈਂ ਸਿੰਗਲ ਫੇਜ਼ ਦੇ ਵੀ ਤੁਹਾਨੂੰ ਇੱਕ ਵੀਡੀਓ ਬਣਾ ਦੂੰਗਾ, ਠੀਕ ਹੈ ਜੀ। ਚਲੋ।